ਰਾਸ਼ਟਰੀ ਮਹਾਮੰਤਰੀ Tarun Chugh ਅੱਜ ਪੰਡੋਰੀ ਪਹੁੰਚੇ ਨੇ, ਪੰਡੋਰੀ ਸਿੱਧਵਾਂ, ਇੱਥੇ ਚੋਣ ਪ੍ਰਚਾਰ ਦੇ ਲਈ। ਤਰੁਣ ਜੀ, ਅੱਜ ਪੰਡੋਰੀ ਤੁਸੀਂ ਸਿੱਧਵਾਂ ਪਹੁੰਚੇ ਹੋ, ਵੱਖ-ਵੱਖ ਜਗ੍ਹਾ ਤੇ ਸਵੇਰ ਦਾ ਤੁਸੀਂ ਚੱਲਦੇ ਪਏ ਹੋ, ਕਿਸ ਤਰ੍ਹਾਂ ਦਾ ਤੁਹਾਨੂੰ ਲੱਗ ਰਿਹਾ ਹੈ ਕਿ ਲੋਕ?
ਬਹੁਤ ਜ਼ਬਰਦਸਤ ਰੁਝਾਨ ਹੈ ਇੱਥੇ। ਕੇਵਲ ਢਿੱਲੋਂ ਜੀ ਸਾਡੇ ਬੜੇ ਸੀਨੀਅਰ ਆਗੂ, ਉਹਨਾਂ ਨੇ ਇੱਥੇ ਮੋਰਚਾ ਸਮੇਟਿਆ ਔਰ ਬਹੁਤ ਵੱਡਾ ਹੁੰਗਾਰਾ ਇਸ ਇਲਾਕੇ 'ਚ ਮਿਲ ਰਿਹਾ। ਲੋਕ ਖੜੇ ਹੋ ਕੇ ਕਹਿ ਰਹੇ ਕਿ ਸਾਡੇ ਘਰ ਰਾਸ਼ਨ ਮੋਦੀ ਸਾਹਿਬ ਭੇਜ ਰਹੇ, ਸਾਡੇ ਘਰ ਪੀਣ ਦੇ ਪਾਣੀ ਦੀ ਪਾਈਪ ਮੋਦੀ ਸਾਹਿਬ ਭੇਜ ਰਹੇ ਔਰ ਮੋਦੀ ਸਾਹਿਬ ਸਾਨੂੰ ਮਕਾਨ ਦੇਣਾ ਚਾਹੁੰਦੇ ਨੇ, ਆਮ ਆਦਮੀ ਪਾਰਟੀ ਸਾਨੂੰ ਕੈਂਪ ਨਹੀਂ ਲਾਉਣ ਦੇ ਰਹੀ। ਉਹ ਆਵਾਜ਼ਾਂ ਮਾਰ ਰਹੇ ਨੇ ਕਿ ਬੀਜੇਪੀ ਦੇ ਕੈਂਪ ਲਾਓ, ਇੱਥੇ ਗਰੀਬਾਂ ਬਾਰੇ ਕੁਝ ਸੋਚੋ। ਔਰ ਇਹ ਅੱਜ ਦਾ ਜਿਹੜਾ ਮਾਹੌਲ ਹੈ, ਇਹ ਦਿਸਦਾ ਪਿਆ ਕਿ ਪੰਜਾਬ ਦੇ ਅੰਦਰ ਨਾ ਕਾਂਗਰਸ ਰਹਿਣੀ ਹੈ, ਨਾ ਆਮ ਆਦਮੀ ਪਾਰਟੀ। ਪੰਜਾਬ ਦੀ ਆਵਾਜ਼ ਇਸ ਲਈ ਭਾਰਤੀ ਜਨਤਾ ਪਾਰਟੀ।
ਪਰ ਆਮ ਆਦਮੀ ਪਾਰਟੀ ਤੇ ਬਾਰ-ਬਾਰ ਸਵਾਲ ਖੜੇ ਕਰ ਰਹੀ ਹੈ, ਜੋ ਅਸੀਂ ਕਰਤਾ ਹੈ ਉਹ ਬਾਕੀ ਕਿਸੇ ਪਾਰਟੀ ਵੱਲੋਂ, ਕਿਸੇ ਸਰਕਾਰ ਵੱਲੋਂ ਅੱਜ ਤੱਕ ਨਹੀਂ ਕੀਤਾ ਗਿਆ।
ਉਹਨਾਂ ਨੇ ਕੀ ਕੀਤਾ, ਇਹੋ ਹੀ ਨਹੀਂ ਸਮਝ ਆ ਰਿਹਾ। ਉਹ ਦਸ ਦਿਨ ਕੀ ਕੀਤਾ, ਇੱਕ ਇੱਕ ਸ਼ਬਦ ਆਪਣੇ ਮੈਨੀਫੈਸਟੋ ਦਾ ਪੂਰਾ ਨਹੀਂ ਹੋਇਆ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਇੱਕ ਟੋਪ ਅਪ ਆਇਆ ਕਿਸਾਨਾਂ ਵਾਸਤੇ? ਕਿਸਾਨੀ ਕਰਜ਼ਾ ਮਾਫ ਕੀਤਾ ਜੇ? ਹਰ ਘਰ ਨੌਕਰੀ ਦਾ ਵਾਅਦਾ ਪੂਰਾ ਕੀਤਾ ਜੇ? ਬਿਜਲੀ ਫ੍ਰੀ ਦਾ ਵਾਅਦਾ ਪੂਰਾ? ਕੋਈ ਵਾਅਦਾ ਪੂਰਾ ਨਹੀਂ ਹੋਇਆ। ਹਜ਼ਾਰ ਰੁਪਏ ਦਾ ਮੈਂ ਉਹਨੇ ਮਹੱਲੇ 'ਚ ਨਿਕਲ ਕੇ ਆਇਆ, ਜਨਾਨੀਆਂ ਕਹਿ ਰਹੀਆਂ ਸਾਨੂੰ ਭਗਵੰਤ ਮਾਨ ਕੋਲ ਅੜਤਾਲੀ ਹਜ਼ਾਰ ਰੁਪਏ ਤੇ ਦਵਾ ਦਿਓ। ਮੈਂ ਉਹਨਾਂ ਨੂੰ ਪੁੱਛਿਆ ਜੇ ਮਹੀਨੇ ਛਿਆਲੀ ਹੋਏ, ਕਹਿੰਦੇ ਗਿਆਰਾਂ ਸੌ ਦਾ ਵਾਅਦਾ ਸੀ। ਇਹ ਹਾਲਾਤ ਨੇ ਕਿ ਪਿੰਡਾਂ 'ਚ ਲੋਕ ਆਵਾਜ਼ਾਂ ਮਾਰ ਕੇ ਕਹਿ ਰਹੇ ਨੇ ਕਿ ਰਾਸ਼ਨ ਜਿਹੜਾ ਮੋਦੀ ਜੀ ਭੇਜ ਰਹੇ ਹੈ, ਉਹ ਵੀ ਇਹਨਾਂ ਕੋਲ ਵੰਡਿਆ ਨਹੀਂ ਜਾ ਰਿਹਾ। ਇਸ ਸਥਿਤੀ ਦੇ ਅੰਦਰ ਹੈ ਕਿ ਅੱਜ ਪੂਰੇ ਪੰਜਾਬ 'ਚ ਹਵਾਬ ਹੈ ਆਮ ਆਦਮੀ ਪਾਰਟੀ ਦੇ ਖਿਲਾਫ। ਲੋਕ ਤਰਾਹੀਮਾਮ ਤਰਾਹੀਮਾਮ ਕਰ ਰਹੇ ਔਰ ਭਗਵੰਤ ਮਾਨ ਸਾਹਿਬ, ਜਿਹਦੇ ਕੋਲ ਪੰਜਾਬ ਡੇ ਮਨਾਉਣ ਦਾ ਟਾਈਮ ਨਹੀਂ, ਜਿਨ੍ਹਾਂ ਦੀ ਇੱਕੋ ਹੀ ਕੰਮ ਫੜਿਆ, ਪ੍ਰਾਹੁਣਿਆਂ ਦੀ ਚਾਕਰੀ, ਇਹ ਤਿਹਾੜ ਜੇਲ੍ਹ ਰਿਟਰਨ ਪ੍ਰਾਹੁਣਿਆਂ ਦੇ ਖਾਤਰ 'ਚ ਲੱਗੇ ਨੇ। ਇਹਨਾਂ ਨਾਲ ਪੰਜਾਬ ਦਾ ਭਲਾ ਨਹੀਂ ਹੋਣਾ, ਪੰਜਾਬ ਦਾ ਬੇੜਾ ਗਰਕ ਹੋਣਾ।
ਆਮ ਆਦਮੀ ਪਾਰਟੀ ਸਰਕਾਰ ਤੋਂ ਬਾਅਦ ਬੀਜੇਪੀ ਦਾ ਪਹਿਲੇ ਆਧਾਰ ਨਹੀਂ ਸੀਗਾ ਪਿੰਡਾਂ ਦੇ ਵਿੱਚ, ਖਾਸ ਕਰਕੇ ਪਿੰਡਾਂ ਦੇ ਵਿੱਚ ਕੋਈ ਮੂੰਹ ਨਹੀਂ ਸੀ ਲਾਉਂਦਾ ਬੀਜੇਪੀ ਨੂੰ, ਪਰ ਅੱਜ ਜੋ ਦੇਖਿਆ ਜਾ ਰਿਹਾ ਹੈ ਕਿ ਹਾਲਾਤ ਬਹੁਤ ਬਦਲ ਗਏ, ਹਵਾ ਐਕਸਾਈਟਡ ਨਜ਼ਰ ਆ ਰਹੀ।
ਇੱਥੇ ਕਿ ਪਿੰਡਾਂ ਦੇ ਲੋਕਾਂ ਨੂੰ ਸਮਝ ਆਇਆ ਕਿ ਇੱਕ ਪਾਰਟੀ ਹੈ ਜਿਹਨੇ ਉੱਨੀ ਸੌ ਚੁਰਾਸੀ 'ਚ ਹਰਿਮੰਦਰ ਸਾਹਿਬ ਤੇ ਟੈਂਕ ਚੜ੍ਹਾਤੇ, ਜਿਸ ਪਾਰਟੀ ਨੇ ਭਾਰਤ ਦੇ ਬਵੰਜਾ ਸ਼ਹਿਰਾਂ ਨੂੰ ਸ਼ਮਸ਼ਾਨ ਬਣਾਤਾ, ਉਹ ਅੱਜ ਚਿੱਟੇ ਕੱਪੜੇ ਪਾ ਕੇ ਵੋਟ ਮੰਗ ਰਹੇ ਨੇ ਜਿਨ੍ਹਾਂ ਦੇ ਦਾਮਨ ਸਿੱਖਾਂ ਦੇ ਖੂਨ ਨਾਲ ਰੰਗੇ। ਦੂਜੀ ਪੋਲੀਟੀਕਲ ਪਾਰਟੀ ਹੈ ਜਿਹਨੂੰ ਮੌਕਾ ਦਿੱਤਾ ਉਹ ਝਾੜੂ ਵਾਲਿਆਂ ਨੇ ਪੰਜਾਬ ਦੀ ਤਰੱਕੀ ਤੇ ਝਾੜੂ ਫੇਰਤਾ।
ਜੀ।
ਅੱਜ ਪੰਜਾਬ 'ਚ ਕੋਈ ਸੜਕ ਨਹੀਂ ਬਣ ਰਹੀ ਸਟੇਟ ਗਵਰਨਮੈਂਟ ਦੀ, ਕਿਸੇ ਪੰਚਾਇਤ ਘਰ 'ਚ ਪੈਸਾ ਨਹੀਂ ਲੱਗ ਰਿਹਾ, ਕਿਸੇ ਸਰਪੰਚ ਦੇ ਪੈਸਾ ਨਹੀਂ ਪਹੁੰਚਿਆ। ਜਿਹੜਾ ਪੈਸਾ ਆ ਰਿਹਾ ਉਹ ਕੇਂਦਰ ਦੀ ਨਰਿੰਦਰ ਮੋਦੀ ਦੀ ਸਰਕਾਰ ਆਰਡੀਐਫ ਭੇਜ ਰਹੀ, ਉਹੀ ਥੱਲੇ ਜਾ ਰਿਹਾ। ਜੇ ਉਹ ਯੂਡੀਐਫ ਭੇਜੀ ਤੇ ਅਰਬਨ ਏਰੀਆ 'ਚ ਪੈਸਾ ਆ ਰਿਹਾ। ਜੇ ਪੁਲ ਬਣ ਰਹੇ, ਸੜਕਾਂ ਬਣ ਰਹੀਆਂ, ਆਈਐਮਐਮ ਬਣ ਰਿਹਾ ਤੇ ਮੋਦੀ ਸਾਹਿਬ ਭੇਜ ਰਹੇ। ਇਹ ਸਰਕਾਰ ਟੋਟਲ ਫੇਲ ਹੈ ਔਰ ਭਗਵੰਤ ਮਾਨ ਸਾਹਿਬ ਖੁਦ ਦਬਾਅ 'ਚ ਨੇ। ਜਿਹੜਾ ਦਿੱਲੀ ਦੀ ਸਾਰੀ ਡਿਸਕਾਰਡਡ ਲੀਡਰਸ਼ਿਪ ਆ ਕੇ ਪੰਜਾਬ 'ਚ ਬੈਠ ਗਈ।
ਸੋ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਕੱਲ ਤੋਂ ਲਗਾਤਾਰ ਵੱਖ-ਵੱਖ ਪਿੰਡਾਂ 'ਚ ਵਿਚਰ ਰਹੇ ਤਰੁਣ ਚੁਘ ਜੀ ਅੱਜ ਸਿ- ਪੰਡੋਰੀ ਸਿੱਧਵਾਂ 'ਚ ਪਹੁੰਚੇ ਹੋਏ ਸਨ, ਜਿੱਥੇ ਇੱਕ ਜਨਸਭਾ ਨੂੰ ਸੰਬੋਧਨ ਕੀਤਾ। ਇਸ ਤੋਂ ਪਹਿਲੇ ਸਵੇਰ ਤੋਂ ਹੀ ਉਹਨਾਂ ਨੇ ਵੱਖ-ਵੱਖ ਜਨਸਭਾ ਨੂੰ ਸੰਬੋਧਨ ਕੀਤਾ ਹੈ। ਇੱਕ ਲਹਿਰ ਬਣਾਉਣ ਦਾ ਤਰੀਕ ਕੋਸ਼ਿਸ਼ ਕੀਤੀ ਹੈ। ਲਹਿਰ ਆਪਣੇ ਆਪ ਬਣਦੀ ਹੈ। ਕੱਲ ਤੱਕਨ ਬੀਜੇਪੀ ਦਾ ਕੋਈ ਇੱਥੇ ਆਧਾਰ ਨਹੀਂ ਸੀਗਾ, ਮਗਰ ਹੁਣ ਜਿਹੜੇ ਬੀਜੇਪੀ ਦੇ ਨਾਲ ਪਿੰਡਾਂ ਦੇ ਲੋਕ ਵੀ ਜੁੜ ਰਹੇ ਨੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ। ਰਾਸ਼ਟਰੀ ਮਹਾਮੰਤਰੀ ਤਰੁਣ ਚੁਘ ਅੱਜ ਪੰਡੋਰੀ ਪਹੁੰਚੇ ਨੇ, ਪੰਡੋਰੀ ਸਿੱਧਵਾਂ, ਇੱਥੇ ਚੋਣ ਪ੍ਰਚਾਰ ਦੇ ਲਈ। ਤਰੁਣ ਜੀ, ਅੱਜ ਪੰਡੋਰੀ ਵੜੈ- ਅਹ ਤੁਸੀਂ ਸਿੱਧਵਾਂ ਪਹੁੰਚੇ ਹੋ, ਵੱਖ-ਵੱਖ ਜਗ੍ਹਾ ਤੇ ਸਵੇਰ ਦਾ ਤੁਸੀਂ ਚੱਲਦੇ ਪਏ ਹੋ, ਕਿਸ ਤਰ੍ਹਾਂ ਦਾ ਤੁਹਾਨੂੰ ਲੱਗ ਰਿਹਾ ਹੈ ਕਿ ਲੋਕ?
ਬਹੁਤ ਜ਼ਬਰਦਸਤ ਰੁਝਾਨ ਹੈ ਇੱਥੇ। ਕੇਵਲ ਢਿੱਲੋਂ ਜੀ ਸਾਡੇ ਬੜੇ ਸੀਨੀਅਰ ਆਗੂ, ਉਹਨਾਂ ਨੇ ਇੱਥੇ ਮੋਰਚਾ ਸਮੇਟਿਆ ਔਰ ਬਹੁਤ ਵੱਡਾ ਹੁੰਗਾਰਾ ਇਸ ਇਲਾਕੇ 'ਚ ਮਿਲ ਰਿਹਾ। ਲੋਕ ਖੜੇ ਹੋ ਕੇ ਕਹਿ ਰਹੇ ਕਿ ਸਾਡੇ ਘਰ ਰਾਸ਼ਨ ਮੋਦੀ ਸਾਹਿਬ ਭੇਜ ਰਹੇ, ਸਾਡੇ ਘਰ ਪੀਣ ਦੇ ਪਾਣੀ ਦੀ ਪਾਈਪ ਮੋਦੀ ਸਾਹਿਬ ਭੇਜ ਰਹੇ ਔਰ ਮੋਦੀ ਸਾਹਿਬ ਸਾਨੂੰ ਮਕਾਨ ਦੇਣਾ ਚਾਹੁੰਦੇ ਨੇ, ਆਮ ਆਦਮੀ ਪਾਰਟੀ ਸਾਨੂੰ ਕੈਂਪ ਨਹੀਂ ਲਾਉਣ ਦੇ ਰਹੀ। ਉਹ ਆਵਾਜ਼ਾਂ ਮਾਰ ਰਹੇ ਨੇ ਕਿ ਬੀਜੇਪੀ ਦੇ ਕੈਂਪ ਲਾਓ, ਇੱਥੇ ਗਰੀਬਾਂ ਬਾਰੇ ਕੁਝ ਸੋਚੋ। ਔਰ ਇਹ ਅੱਜ ਦਾ ਜਿਹੜਾ ਮਾਹੌਲ ਹੈ, ਇਹ ਦਿਸਦਾ ਪਿਆ ਕਿ ਪੰਜਾਬ ਦੇ ਅੰਦਰ ਨਾ ਕਾਂਗਰਸ ਰਹਿਣੀ ਹੈ, ਨਾ ਆਮ ਆਦਮੀ ਪਾਰਟੀ। ਪੰਜਾਬ ਦੀ ਆਵਾਜ਼ ਇਸ ਲਈ ਭਾਰਤੀ ਜਨਤਾ ਪਾਰਟੀ।
ਪਰ ਆਮ ਆਦਮੀ ਪਾਰਟੀ ਤੇ ਬਾਰ-ਬਾਰ ਸਵਾਲ ਖੜੇ ਕਰ ਰਹੀ ਹੈ, ਜੋ ਅਸੀਂ ਕਰਤਾ ਹੈ ਉਹ ਬਾਕੀ ਕਿਸੇ ਪਾਰਟੀ ਵੱਲੋਂ, ਕਿਸੇ ਸਰਕਾਰ ਵੱਲੋਂ ਅੱਜ ਤੱਕ ਨਹੀਂ ਕੀਤਾ ਗਿਆ।
ਉਹਨਾਂ ਨੇ ਕੀ ਕੀਤਾ, ਇਹੋ ਹੀ ਨਹੀਂ ਸਮਝ ਆ ਰਿਹਾ। ਉਹ ਦਸ ਦਿਨ ਕੀ ਕੀਤਾ, ਇੱਕ ਇੱਕ ਸ਼ਬਦ ਆਪਣੇ ਮੈਨੀਫੈਸਟੋ ਦਾ ਪੂਰਾ ਨਹੀਂ ਹੋਇਆ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਇੱਕ ਟੋਪ ਅਪ ਆਇਆ ਕਿਸਾਨਾਂ ਵਾਸਤੇ, ਕਿਸਾਨੀ ਕਰਜ਼ਾ ਮਾਫ ਕੀਤਾ ਜੇ, ਹਰ ਘਰ ਨੌਕਰੀ ਦਾ ਵਾਅਦਾ ਪੂਰਾ ਕੀਤਾ ਜੇ, ਬਿਜਲੀ ਫ੍ਰੀ ਦਾ ਵਾਅਦਾ ਪੂਰਾ, ਕੋਈ ਵਾਅਦਾ ਪੂਰਾ ਨਹੀਂ ਹੋਇਆ। ਹਜ਼ਾਰ ਰੁਪਏ ਦਾ ਮੈਂ ਉਹਨੇ ਮਹੱਲੇ 'ਚ ਨਿਕਲ ਕੇ ਆਇਆ, ਜਨਾਨੀਆਂ ਕਹਿ ਰਹੀਆਂ ਸਾਨੂੰ ਭਗਵੰਤ ਮਾਨ ਕੋਲ ਅੜਤਾਲੀ ਹਜ਼ਾਰ ਰੁਪਏ ਤੇ ਦਵਾ ਦਿਓ। ਮੈਂ ਉਹਨਾਂ ਨੂੰ ਪੁੱਛਿਆ ਅਜੇ ਮਹੀਨੇ ਛਿਆਲੀ ਹੋਏ, ਕਹਿੰਦੇ ਗਿਆਰਾਂ ਸੌ ਦਾ ਵਾਅਦਾ ਸੀ। ਇਹ ਹਾਲਾਤ ਨੇ ਕਿ ਪਿੰਡਾਂ 'ਚ ਲੋਕ ਆਵਾਜ਼ਾਂ ਮਾਰ ਕੇ ਕਹਿ ਰਹੇ ਨੇ ਕਿ ਰਾਸ਼ਨ ਜਿਹੜਾ ਮੋਦੀ ਜੀ ਭੇਜ ਰਹੇ ਆ ਉਹ ਵੀ ਇਹਨਾਂ ਕੋਲ ਵੰਡਿਆ ਨਹੀਂ ਜਾ ਰਿਹਾ। ਇਸ ਸਥਿਤੀ ਦੇ ਅੰਦਰ ਹੈ ਕਿ ਅੱਜ ਪੂਰੇ ਪੰਜਾਬ 'ਚ ਹਵਾਬ ਹੈ ਆਮ ਆਦਮੀ ਪਾਰਟੀ ਦੇ ਖਿਲਾਫ। ਲੋਕ ਤਰਾਹੀਮਾਮ ਤਰਾਹੀਮਾਮ ਕਰ ਰਹੇ ਔਰ ਭਗਵੰਤ ਮਾਨ ਸਾਹਿਬ ਜਿਹਦੇ ਕੋਲ ਪੰਜਾਬ ਡੇ ਮਨਾਉਣ ਦਾ ਟਾਈਮ ਨਹੀਂ, ਜਿਨ੍ਹਾਂ ਦੀ ਇੱਕੋ ਹੀ ਕੰਮ ਫੜਿਆ, ਪ੍ਰਾਹੁਣਿਆਂ ਦੀ ਚਾਕਰੀ। ਇਹ ਤਿਹਾੜ ਜੇਲ੍ਹ ਰਿਟਰਨ ਪ੍ਰਾਹੁਣਿਆਂ ਦੇ ਖਾਤਰ 'ਚ ਲੱਗੇ ਨੇ। ਇਹਨਾਂ ਨਾਲ ਪੰਜਾਬ ਦਾ ਭਲਾ ਨਹੀਂ ਹੋਣਾ, ਪੰਜਾਬ ਦਾ ਬੇੜਾ ਗਰਕ ਹੋਣਾ।
ਆਮ ਆਦਮੀ ਪਾਰਟੀ ਸਰਕਾਰ ਤੋਂ ਬਾਅਦ ਬੀਜੇਪੀ ਦਾ ਪਹਿਲੇ ਆਧਾਰ ਨਹੀਂ ਸੀਗਾ ਪਿੰਡਾਂ ਦੇ ਵਿੱਚ, ਖਾਸ ਕਰਕੇ ਪਿੰਡਾਂ ਦੇ ਵਿੱਚ ਕੋਈ ਮੂੰਹ ਨਹੀਂ ਸੀ ਲਾਉਂਦਾ ਬੀਜੇਪੀ ਨੂੰ, ਪਰ ਅੱਜ ਜੋ ਦੇਖਿਆ ਜਾ ਰਿਹਾ ਹੈ ਕਿ ਹਾਲਾਤ ਬਹੁਤ ਬਦਲ ਗਏ, ਹਵਾ ਐਕਸਾਈਟਡ ਨਜ਼ਰ ਆ ਰਹੀ।
ਇੱਥੇ ਕਿ ਪਿੰਡਾਂ ਦੇ ਲੋਕਾਂ ਨੂੰ ਸਮਝ ਆਇਆ ਕਿ ਇੱਕ ਪਾਰਟੀ ਹੈ ਜਿਹਨੇ ਉੱਨੀ ਸੌ ਚੁਰਾਸੀ 'ਚ ਹਰਿਮੰਦਰ ਸਾਹਿਬ ਤੇ ਟੈਂਕ ਚੜ੍ਹਾਤੇ, ਜਿਸ ਪਾਰਟੀ ਨੇ ਭਾਰਤ ਦੇ ਬਵੰਜਾ ਸ਼ਹਿਰਾਂ ਨੂੰ ਸ਼ਮਸ਼ਾਨ ਬਣਾਤਾ, ਉਹ ਅੱਜ ਚਿੱਟੇ ਕੱਪੜੇ ਪਾ ਕੇ ਵੋਟ ਮੰਗ ਰਹੇ ਨੇ, ਜਿਨ੍ਹਾਂ ਦੇ ਦਾਮਨ ਸਿੱਖਾਂ ਦੇ ਖੂਨ ਨਾਲ ਰੰਗੇ। ਦੂਜੀ ਪੋਲੀਟੀਕਲ ਪਾਰਟੀ ਹੈ ਜਿਹਨੂੰ ਮੌਕਾ ਦਿੱਤਾ, ਉਹ ਝਾੜੂ ਵਾਲਿਆਂ ਨੇ ਪੰਜਾਬ ਦੀ ਤਰੱਕੀ ਤੇ ਝਾੜੂ ਫੇਰਤਾ।
ਜੀ।
ਅੱਜ ਪੰਜਾਬ 'ਚ ਕੋਈ ਸੜਕ ਨਹੀਂ ਬਣ ਰਹੀ ਸਟੇਟ ਗਵਰਨਮੈਂਟ ਦੀ, ਕਿਸੇ ਪੰਚਾਇਤ ਘਰ 'ਚ ਪੈਸਾ ਨਹੀਂ ਲੱਗ ਰਿਹਾ, ਕਿਸੇ ਸਰਪੰਚ ਦੇ ਪੈਸਾ ਨਹੀਂ ਪਹੁੰਚਿਆ। ਜਿਹੜਾ ਪੈਸਾ ਆ ਰਿਹਾ ਉਹ ਕੇਂਦਰ ਦੀ ਨਰਿੰਦਰ ਮੋਦੀ ਦੀ ਸਰਕਾਰ ਆਰਡੀਐਫ ਭੇਜ ਰਹੀ, ਉਹੀ ਥੱਲੇ ਜਾ ਰਿਹਾ। ਜੇ ਉਹ ਯੂਡੀਐਫ ਭੇਜੀ ਤੇ ਅਰਬਨ ਏਰੀਆ 'ਚ ਪੈਸਾ ਆ ਰਿਹਾ। ਜੇ ਪੁਲ ਬਣ ਰਿਹਾ, ਸੜਕਾਂ ਬਣ ਰਹੀਆਂ, ਆਈਐਮਐਮ ਬਣ ਰਿਹਾ ਤੇ ਮੋਦੀ ਸਾਹਿਬ ਭੇਜ ਰਹੇ। ਇਹ ਸਰਕਾਰ ਟੋਟਲ ਫੇਲ ਹੈ ਔਰ ਭਗਵੰਤ ਮਾਨ ਸਾਹਿਬ ਖੁਦ ਦਬਾਅ 'ਚ ਨੇ। ਜਿਹੜਾ ਦਿੱਲੀ ਦੀ ਸਾਰੀ ਡਿਸਕਾਰਡਡ ਲੀਡਰਸ਼ਿਪ ਆ ਕੇ ਪੰਜਾਬ 'ਚ ਬੈਠ ਗਈ।
ਸੋ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਕੱਲ ਤੋਂ ਲਗਾਤਾਰ ਵੱਖ-ਵੱਖ ਪਿੰਡਾਂ 'ਚ ਵਿਚਰ ਰਹੇ Tarun Chugh ਜੀ ਅੱਜ ਸਿ- ਪੰਡੋਰੀ ਸਿੱਧਵਾਂ 'ਚ ਪਹੁੰਚੇ ਹੋਏ ਸਨ, ਜਿੱਥੇ ਇੱਕ ਜਨ ਸਭਾ ਨੂੰ ਸੰਬੋਧਨ ਕੀਤਾ। ਇਸ ਤੋਂ ਪਹਿਲੇ ਸਵੇਰ ਤੋਂ ਹੀ ਉਹਨਾਂ ਨੇ ਵੱਖ-ਵੱਖ ਜਨ ਸਭਾ ਨੂੰ ਸੰਬੋਧਨ ਕੀਤਾ ਹੈ। ਇੱਕ ਲਹਿਰ ਬਣਾਉਣ ਦਾ ਤਰੀਕ ਕੋਸ਼ਿਸ਼ ਕੀਤੀ ਹੈ। ਲਹਿਰ ਆਪਣੇ ਆਪ ਬਣਦੀ ਹੈ। ਕੱਲ ਤੱਕਨ ਬੀਜੇਪੀ ਦਾ ਕੋਈ ਇੱਥੇ ਆਧਾਰ ਨਹੀਂ ਸੀਗਾ, ਮਗਰ ਹੁਣ ਜਿਹੜੇ ਬੀਜੇਪੀ ਦੇ ਨਾਲ ਪਿੰਡਾਂ ਦੇ ਲੋਕ ਵੀ ਜੁੜ ਰਹੇ ਨੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।